ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਗੱਬਣਾ ਨੇ, ਤਾਜ਼ੀਆਂ ਸੂਈਆਂ ਨੇ, ਲੇਵੇ ਬਾਜ ਵੀਰਿਓ। ਤਾਂ ਜਰਸੀ ਵੈੜਾਂ ਆ ਗਈਆਂ ਨੇ, ਸੂਈਆਂ ਨੇ, ਗੱਬਣਾ ਨੇ, ਤੋਕੜਾਂ ਨੇ। ਤਾਂ ਵੀਰੇ ਰੇਟ ਵੀਰ ਦਾ ਜਾਇਜ਼ ਹੁੰਦਾ, ਵੀਡੀਓ ਐਂਡ ਤਾਈਂ ਪੂਰੀ ਜ਼ਰੂਰ ਵੇਖਿਓ ਜੀ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਹੁਣ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਹਾਂਜੀ ਵਧੀਆ ਵੀਰ ਜੀ, ਵਧੀਆ ਜੀ। ਬਾਕੀ ਸਾਰੇ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ ਵੀਰ ਜੀ। ਤਾਂ ਨਾਮ ਵੀਰ ਜੀ ਦੱਸਿਓ ਆਪਣਾ।
ਨਾਮ ਸੁਖਦੇਵ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਰੀਵਾਲ ਕਿਰਨ ਜੇ।
ਹਾਂਜੀ। ਹਾਂਜੀ,
ਨੰਬਰ ਜੇ 9056461379।
ਠੀਕ ਹੈ ਜੀ। ਹਾਂਜੀ,
ਦੂਜਾ ਨੰਬਰ 8427861379 ਜੀ।
ਤਾਂ ਵੀਰੇ ਕਿਹੜੀ ਕੱਲ ਵੀਡੀਓ ਪਾਈ, ਪਰਸੋਂ ਅਪਲੋਡ, ਉਸ ਲਈ ਮੰਨ ਗਿਆ?
ਹਾਂਜੀ ਵੀਰ ਜੀ, ਅਪਲੋਡ ਕਰਦੇ ਆ ਸਾਰੇ ਪੰਜੇ ਦੇ ਪੰਜੇ ਡੰਗਰ ਵੇਖ ਜੀ।
ਠੀਕ ਹੈ ਜੀ।
ਹਾਂਜੀ
ਤੁਹਾਡੇ ਏਰੀਏ ਦਾ ਉਹਦਾ ਪਸ਼ੂ ਵੀਰ ਜੀ ਤੁਹਾਡਾ ਰੇਟ ਬੜਾ ਜਾਇਜ਼ ਹੁੰਦਾ, ਜੋ ਵਪਾਰੀ ਵੀਰ ਹੀ ਪਸ਼ੂ ਲੈ ਜਾਂਦੇ ਹਨਾ ਜੀ।
ਹਾਂਜੀ ਭਾਜੀ, ਜਾਇਜ਼ ਹੀ ਮਿਲਦੇ, ਜਾਇਜ਼ ਹੀ ਦਿੰਦੇ। ਹਾਂਜੀ
ਤੇ ਇੱਧਰਲੇ ਏਰੀਏ 'ਚ ਮੈਂਹ ਵੀ ਬੜੀ ਬੜੀ ਚੰਗੀ ਨਿਕਲਦੀ ਵੀਰੇ ਹਨਾ, ਚੰਗੇ ਚੰਗੇ ਰਿਕਾਰਡ ਵਾਲੀਆਂ ਤੁਹਾਡੇ ਏਰੀਏ 'ਚ।
ਹਾਂਜੀ ਹਾਂਜੀ ਭਾਜੀ। ਹਾਂਜੀ
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਦਾ ਹਨਾ?
ਹਾਂਜੀ ਵੀਰ ਜੀ, ਕਰੋ ਜੀ ਕਰੋ।
ਠੀਕ ਆ, ਪਹਿਲੇ ਨੰਬਰ ਵਾਲੀ ਝੋਟੀ ਬਾਰੇ ਵੀਰੇ ਦੱਸਿਓ।
ਇਹ ਮੱਝ ਭਾਜੀ ਗੱਭਣ ਜੇ, ਦੂਜਾ ਸੂਆ ਜੇ।
ਠੀਕ ਆ ਜੀ।
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਜੇ 13-14 ਕਿਲੋ।
ਠੀਕ ਆ ਜੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਤਾਂ ਪਲੀ ਜੁੜੀ ਵੀਰੇ ਬਹੁਤ ਜ਼ਿਆਦੀ ਹਨਾ, ਚੰਗੀ ਕੇ ਵੀਰ ਨੇ ਸਾਂਭੀ ਆ ਵੀਰੋ, ਚੈੱਕ ਕਰ ਲਿਓ।
ਹਾਂਜੀ ਭਾਜੀ।
ਪਲੀ ਜੁੜੀ ਬਹੁਤ ਜ਼ਿਆਦੀ ਆ ਤੇ ਚੰਗਾ ਰਿਕਾਰਡ ਵੀਰ ਦੱਸਦਾ। ਤਾਂ ਲੇਵਾ ਵੀ ਚੰਗਾ ਵੀਰਿਓ। ਤੋਰ ਦਿਓ, ਲੰਮੀ ਤੋਰ ਦਿਓ।
ਹਾਂਜੀ।
ਤੋਰ ਦਿਓ, ਐਨੂੰ ਤੋਰ ਦਿਓ, ਐਨੂੰ ਤੋਰ ਦਿਓ, ਲੰਮੀ ਤੋਰ ਦਿਓ। ਤਾਂ ਵੇਖੋ ਵੀਰਿਓ, ਪਲੀ ਜੁੜੀ ਆ, ਐ ਮੰਜਾ ਡਹਿੰਦਾ ਉੱਪਰ। ਤਾਂ ਲੇਵਾ ਲੂਆ ਚੈੱਕ ਕਰ ਲਓ। ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਬਾਕੀ ਭਾਜੀ ਹਫ਼ਤਾ ਕੁ ਲੈ ਜਾਏਗੀ।
ਇੱਕ ਹਫ਼ਤਾ ਲੈ ਜੂ। ਲੈ ਆਓ ਵੀਰ ਜੀ ਇਹਨੂੰ, ਐਨੂੰ ਤੋਰ ਦਿਓ ਫਿਰ, ਐਨੂੰ ਕਰਿਓ, ਇਹਦਾ ਫੇਸ ਕੁਆਲਿਟੀ ਵਿਖਾਈਏ।
ਹਾਂਜੀ, ਆਹ ਤੋੜ ਦੇਣਾ।
ਤਾਂ ਵੇਖੋ ਵੀਰਿਓ, ਬਾਕੀ ਵੀਰਿਓ ਚਮਕ ਚੁਮਕ ਬਹੁਤ ਆ, ਪਲੀ ਜੁੜੀ ਬਹੁਤ ਆ, ਚਗਾਠਾ ਚਗੂਠਾ ਚੈੱਕ ਕਰ ਲਓ ਝੋਟੀ ਦਾ। ਬਹੁਤ ਸੋਹਣੀ ਝੋਟੀ ਆ ਵੀਰਿਓ। ਤਾਂ ਦੂਜਾ ਸੂਆ ਵੀਰ ਕਹਿੰਦਾ ਸੂਣੀ ਆ। ਤਾਂ ਪਲੀ ਜੁੜੀ, ਮੈਂ ਨਾ ਕਿਹੜਾ ਵੀਰ ਦੂਰੋਂ ਚੱਲ ਕੇ ਇੱਥੇ ਆਊਗਾ ਵੀਰਿਓ, ਤੁਸੀਂ ਛੱਡ ਕੇ ਨਹੀਂ ਜਾਂਦੇ। ਥਣ ਥੁਣ ਐ ਚੰਗਾ ਸਪੈਸ਼ਲ ਲੱਗਿਆ, ਚੈੱਕ ਕਰ ਲਿਓ ਲਾਗੇ ਤੋਂ।
ਹਾਂਜੀ ਹਾਂਜੀ
ਠੀਕ ਆ ਜੀ।
ਅਜੇ
ਤਾਂ ਹੈ ਵੀ ਵੀਰ ਜੀ ਕਿਦਾਂ ਪਤਲੇ ਚੰਮ ਦੀ ਹਨਾ, ਐ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਨਾੜਾਂ ਨੂਣਾ ਪਿੰਡੇ ਤੇ।
ਭਾਜੀ, ਪਤਲਾ
ਉਹ
ਤਾਂ ਵੀਰ ਜੀ
ਚੰਮ ਜਾ ਵੇਖੋ ਜੀ।
ਦਾਦੀ ਨਹੀਂ ਗਾ ਭਾਈ, ਹਫ਼ਤਾ ਲੈ ਜੂ ਅਜੇ।
ਠੀਕ ਆ, ਤਾਂ ਰਿਕਾਰਡ ਇਹਦਾ ਬਹੁਤ ਚੰਗਾ ਦੱਸਦੇ ਆ।
ਹਾਂਜੀ, 13-14 ਕਿਲੋ ਦਾ ਰਿਕਾਰਡ ਜੀ।
ਹਾਂਜੀ ਹਾਂਜੀ
ਠੀਕ ਆ, 13-14 ਕਿਲੋ ਇਹਨੇ ਚਵਾਤਾ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਕਿੰਨੇ ਦਿਨ ਵੀਰ ਜੀ ਬਾਕੀ ਨੇ ਇਹਦੇ ਹੁਣ?
ਭਾਜੀ ਹਫ਼ਤਾ ਖੜੇਗੀ।
ਇੱਕ ਹਫ਼ਤਾ ਲੈ ਜੂ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਵੇਖੋ ਵੀਰੇ, ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਲਿਓ। ਠੀਕ ਆ ਜੀ। ਤਾਂ ਵੀਰ ਜੀ ਝੋਟੀ ਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਭਾਜੀ ਦੇ ਦਈਏ 92 ਦੀ।
92 ਦੀ ਜੀ।
ਹਾਂਜੀ, ਲੋਕ ਤੇ ਸਵਾ ਸਵਾ ਮੰਗਦੇ ਜੇ ਇਹਦੇ।
ਠੀਕ ਹੈ, ਬਿਲਕੁਲ ਬਿਲਕੁਲ।
ਨਿੱਕੇ ਨਿੱਕੇ ਕਰਦੇ।
ਕਰ ਦਿਓ ਮਾਨਤਾਨ ਵੀਰ ਜੀ ਇਹਦਾ।
ਤੁਸੀਂ ਕਰ ਦੋ।
ਨਹੀਂ ਕਰ ਦਿਓ ਵੀਰੇ, ਆਪ ਹੀ ਕਰ ਦਿਓ, ਦੱਸ ਦਿਓ ਕੋਈ ਨਾ।
ਕਰ ਦੋ ਤੁਸੀਂ ਖੁੱਲਾ ਜਿਹਾ ਕਰਕੇ।
ਖੁੱਲਾ ਜਿਹਾ ਮਾਨਤਾਨ ਕਰ ਦਈਏ।
ਹਾਂਜੀ ਹਾਂਜੀ, ਕਰ ਦਿਓ।
90 'ਚ ਦੋ ਛੱਡ ਦਈਏ ਵੀਰੇ, 88,000 ਦੀ।
ਪੂਰੇ 85,000 ਦੀ ਮੈਂ ਦੇਵਾਂਗੇ।
85,000 ਦੀ?
ਜਾਣ ਦੋ।
ਕਿਆ ਬਾਤ ਹੈ ਜੀ।
ਹਾਂਜੀ, ਵੱਡੀ ਮੈਂ।
ਇਹ ਵੀਰੇ ਇੱਥੋਂ ਮਿਲਣੀ ਆ, ਡੇਅਰੀ ਵਾਲ ਕਿਰਲ ਆ ਗਿਆ ਪਿੰਡ ਆਪਣਾ, ਹਨਾ ਵੀਰੇ?
ਹਾਂਜੀ ਹਾਂਜੀ।
ਤੇ ਕਿਆ ਬਾਤ ਹੈ, ਪਲੀ ਜੁੜੀ ਐ, ਕਿਸੇ ਪਾਸਿਓਂ ਨਹੀਂ ਖੁੰਝੀ ਵੀਰਿਓ। ਤੇ ਥਣ ਬੜਾ ਸਪੈਸ਼ਲ ਲੱਗਿਆ, ਦਿਨ ਜ਼ਰੂਰ ਇਹਦੇ ਬਾਕੀ ਨੇ।
ਹਾਂਜੀ
ਬਹੁਤ ਚੰਗੀ ਹੈ ਵੀਰੇ, 85,000 ਦੀ ਹਾਂ ਨਾ, ਹਨਾ?
ਹਾਂਜੀ।
ਠੀਕ ਆ, ਦੂਜੇ ਨੰਬਰ ਤੇ ਜੀ।
ਇਹ ਵੀ ਮੈਂ ਤੀਜਾ ਦਿਨ ਜੀ ਅੱਜ ਸੂਈ ਨੂੰ।
ਤੀਜਾ ਦਿਨ।
9-10 ਕਿਲੋ ਬੋਲਾ ਕਾ ਦੋ ਟਾਈਮ ਚੋ ਕੇ ਖੜੇ।
ਠੀਕ ਆ ਜੀ। ਬੱਚਾ ਕੀ ਬੱਚਾ ਕੀ ਪਾਇਆ ਵੀਰੇ ਨੇ?
ਬਾਕੀ ਠੰਡੀ ਸੀਲ ਭਾਈ ਦਾ ਥੱਲੇ ਬੈਠ ਮਗਰ ਕੱਟਾ ਜੀ ਇਹਦੇ।
ਕੱਟਾ ਆ ਗਿਆ।
ਹਾਂਜੀ ਹਾਂਜੀ।
ਲੇਵਾ ਬਹੁਤ ਸ਼ਾਨਦਾਰ ਲੱਗਿਆ ਇਹਨੂੰ ਵੀ।
ਤਾਜੀ ਸੂਈ ਜੇ, ਮਾਰੇ ਲੱਪਾ ਜਿਹਾ ਲਾਇਆ।
ਠੀਕ ਹੈ ਜੀ। ਐਸ ਸੂਚ ਆਈ ਹਨਾ?
ਹਾਂਜੀ ਹਾਂਜੀ।
ਤਾਂ ਲੇਵਾ ਲੂਵਾ ਬਹੁਤ ਸ਼ਾਨਦਾਰ ਵੀਰਿਓ ਲੱਗਿਆ, ਚੈੱਕ ਕਰ ਲਓ। ਥਣ ਚੰਗਾ ਲੱਗਿਆ, ਤਾਂ ਫੇਸ ਕੁਆਲਿਟੀ ਵੀ
ਨਾਰਾ ਨੂਰਾ।
ਨਾੜਾ ਵੇਖੋ ਸਮੱਸੀ ਵਾਲਾ ਮੋਟਰ ਦੀਆਂ।
ਚੰਗੀ ਆ। ਠੀਕ ਆ ਜੀ। ਐਨ ਤੋਰੋ ਮਾੜੀ ਵੀਰ ਜੀ, ਲੰਮੀ ਤੋਰੋ, ਹੋਰ ਤੋਰੋ ਤੋਰੋ। ਤਾਂ ਵੇਖੋ ਵੀਰੋ, ਫੇਸ ਕੁਆਲਿਟੀ ਅਗਰ ਚੈੱਕ ਕਰ ਲਓ ਝੋਟੀ ਦੀ। ਸਿੰਗ ਚੰਗਾ ਲੱਗਿਆ ਜੀ, ਥਣ ਚੰਗਾ ਲੱਗਿਆ।
ਹਾਂਜੀ।
ਤਾਂ ਮਗਰ ਇਹਦੇ ਕੱਟਾ ਆ ਗਿਆ ਵੀਰਿਓ। ਠੀਕ ਹੈ। ਤਾਂ ਵੀਰੇ ਮੁੱਲ ਇਹਦਾ?
ਮੁੱਲ ਭਾਜੀ ਦੇ ਦਈਏ 75,000 ਦੇ।
ਕਿਆ ਬਾਤ ਹੈ। ਦੋ ਛੱਡ ਦਿਓ, 73 ਦੀ।
ਤੁਸੀਂ ਛੱਡ ਦਿਓ।
ਛੱਡ ਦਿਓ, ਕੋਈ 70 ਦੀ ਜਾਣ ਦਿਓ।
70 ਦੀ ਜੀ।
ਹਾਂ, ਜਾਣ ਦਿਓ 70,000 ਦੀ, ਕੋਈ ਗੱਲ
70,000 ਦੀ ਪੂਰੀ ਠੰਡੀ ਸੀਲ ਮੈਂ, ਇਦਾਂ ਥੱਲੇ ਬੈਠੇ ਰਹੋ।
ਕਿਆ ਬਾਤ ਹੈ। ਵੇਖੋ ਵੀਰੇ, 70,000 ਦੀ, ਐ ਥੱਬੇ ਥੁੱਬੇ ਥੱਲੇ ਲਾਏ ਪੂਰੇ।
ਹਾਂ, ਕੋਈ ਗੱਲ।
ਵੱਡੀ ਮੈਂ।
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਹੀ ਲਿਆ ਵਾ ਵੀ 70,000 ਦੀ ਇਹ ਹੋ ਗਈ ਵੀਰੇ।
ਤਾਜੀ ਸੂਈ ਹੈ, ਲੱਪਾ ਮਸਾ ਲਾਇਆ
ਹਾਂਜੀ
ਤਾਂ ਫੁੱਲ ਕੱਦ ਵਜਨ ਵਾਲੀ ਉਹ ਵੀ ਝੋਟੀ ਗੱਭਣ ਆ ਗਈ ਜਿਹੜੀ, ਉਹ 85,000 ਦੀ।
ਹਾਂਜੀ। ਬਾਕੀ ਤਾਜੀ ਸੂਈ, ਤੀਜਾ ਦਿਨ ਜੀ ਅੱਜ।
ਕਿਆ ਬਾਤ ਹੈ। ਇਹ ਤਾਜੀ ਸੂਈ ਵੀਰਿਓ, ਤਾਂ 70,000 ਦੀ ਵੀਰ ਕਹਿੰਦਾ ਹੋ ਜੂ।
ਹਾਂਜੀ
ਲੇਵੇ ਦੀਆਂ ਸਫਾਈਆਂ ਸੂਈਆਂ ਬਹੁਤ ਨੇ ਵੀਰਿਓ। ਠੀਕ ਹੈ ਜੀ। ਆ ਗਈ ਲੋਹੀ ਬੂਰੀ ਆ ਗਈ ਆ ਜੀ।
ਹਾਂਜੀ ਭਾਜੀ, ਇਹ ਵੀ ਮੈਂ ਸੂਈ ਜੇ, 9-10 ਕਿਲੋ ਦੁੱਧ ਜੇ।
9-10 ਕਿਲੋ ਦੁੱਧ ਆ।
ਹਾਂਜੀ।
ਲੋਹੀ ਚ ਆ ਗਈ ਹਨਾ ਵੀਰੇ? ਤਾਂ ਇਹਦਾ ਬੱਚਾ ਕੀ ਬੱਚਾ ਇਹਦਾ ਵੀਰੇ?
ਮਹੀਨੇ ਦੀ ਸੂਈ ਜੇ, ਮਗਰ ਕੱਟਾ ਜੇ ਉਹ ਬੈਠਾ ਜੀ।
ਫੁੱਲ ਕੱਦ ਵਜਨ, ਵੱਡੇ ਪੱਲੇ ਚ, ਸਿੰਗਲ ਹੱਡੀ।
ਹਾਂਜੀ
ਸੂਈ ਤੇ ਮਹੀਨੇ।
ਠੀਕ ਆ ਜੀ। ਕੱਟਾ ਇਹਦਾ ਜੀ?
ਹਾਂਜੀ ਹਾਂਜੀ।
ਹਾਂਜੀ ਭਾਜੀ, ਕੱਟਾ ਹੀ ਮਗਰ ਜੀ।
ਕੱਟਾ ਆ ਗਿਆ, ਠੀਕ ਹੈ ਜੀ।
ਬਾਕੀ ਹੈ ਵੀ ਠੰਡੀ ਸੀਲ ਜੇ, ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ।
ਹੈ ਸੀਲ।
ਏਦਾਂ ਪੁੱਤ, ਏਦਾਂ ਹੀ ਭਾਜੀ ਬਹਿ ਜਾਓ।
ਕਿਆ ਬਾਤ ਹੈ ਜੀ।
ਸ਼ੱਕ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਫੁੱਲ ਕੱਦ ਮੱਦ ਦਾ, ਠੰਡੀ ਸੀਲ ਜੀ।
ਠੀਕ ਹੈ ਜੀ।
ਦੇਖੋ, ਧਾਰ ਜਾਂਦੀ ਸਿੱਧੀ ਵੇਟ ਤੇ।
ਕਿਆ ਬਾਤ ਹੈ। ਚਵਾ ਚੂ ਬਹੁਤ ਪੋਲਾ ਲੱਗਿਆ ਫਿਰ ਇਹਨੂੰ ਹਨਾ ਜੀ?
ਹਾਂਜੀ ਹਾਂਜੀ।
ਉਹ ਕੱਟਾ ਗਿਆ ਜੀ?
ਹਾਂਜੀ ਭਾਜੀ, ਉਹ ਕੱਟਾ ਜੀ।
ਅੱਛਾ, ਉਹ ਕੱਟਾ ਗਿਆ।
ਛੱਡਣਾ ਪਤਾ ਛੱਡੋ, ਨਹੀਂ ਛੱਡਣਾ ਤਾਂ ਵੀ ਕੋਈ ਨਹੀਂ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਇਦਾਂ ਹੀ ਭਾਜੀ।
ਠੀਕ ਹੈ। ਸੂਈ 20 ਦਿਨਾਂ ਦੇ ਕਰੀਬ ਮਹੀਨੇ ਦੀ ਹੋਣੀ ਹੈ ਨਾ?
ਹਾਂਜੀ ਹਾਂਜੀ ਭਾਜੀ, ਵੇਖੋ ਠੰਡੀ ਸੀਲ ਜੇ, ਭਾਵੇਂ ਦੋਵਾਂ ਸਾਈਡ ਬਹਿ ਕੇ ਚੋ
ਹਾਂਜੀ ਹਾਂਜੀ ਹਾਂਜੀ, ਹੈਗੀ ਹੈਗੀ ਆ ਭਾਜੀ ਮਹੀਨੇ ਦੀ ਹੈਗੀ,
ਕਿਆ ਬਾਤ,
ਲਓ।
ਮਹੀਨੇ ਦੀ ਸੂਈ।
ਸੀਲ ਬਹੁਤ ਆ।
ਵੇਖੋ ਜੀ, ਏਦਾਂ ਏਦਾਂ ਭਾਜੀ ਮਿਲਣਾ ਇਹਨੇ, ਕੋਈ ਭਾਰਾ ਨਹੀਂ।
ਸੀਲ ਸਲਾਗ ਜੀ।
ਠੀਕ ਆ ਜੀ।
ਬਹੁਤ ਸੀਲ ਸਲਾਗ ਆ ਗਈ ਹਨਾ।
ਹਾਂਜੀ।
ਠੀਕ ਹੈ ਹਾਂਜੀ।
ਤਾਂ ਵੀਰੇ ਮੁੱਲ ਇਹਦਾ?
ਮੁੱਲ ਵੀ ਦੇ ਦਈਏ 75,000 ਦੀ।
75,000 ਦੀ।
ਹਾਂਜੀ।
ਮਾਨਤਾਨ ਹੋ ਜੂ?
ਕੋਈ ਨਹੀਂ, ਦੱਸੋ ਤੁਸੀਂ।
ਤੁਸੀਂ ਕਰ ਦਿਓ।
ਦੋ ਛੱਡੋ, 73 ਦੀ।
ਜਾਂ ਤਾਂ 70 ਦੀ ਭਾਜੀ।
ਇਹ ਵੀ 70 ਦੀ।
70,000 ਦੀ ਜਾਣ ਦਿਓ ਵੀ
ਕਿਆ ਬਾਤ ਆ, ਵੇਖੋ ਵੀਰਿਓ, ਫੁੱਲ ਕੱਦ ਵਜਣ ਵਾਲੀ, ਵੱਡੇ ਪੱਲੇ ਜੇ, ਸਿੰਗਲ ਹੱਡੀ,
70 ਦੀ ਭਾਜੀ। 70 70
ਹਾਂਜੀ।
ਤਾਂ ਬੂਰੀ ਲੋਹੀ ਚ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਤਾਂ ਆ ਵੀਰਿਓ ਉਹਦਾ ਬੱਚਾ ਆ ਗਿਆ ਜੋ। ਠੀਕ ਆ ਜੀ। ਤਾਂ ਵੀਰੇ 70,000 ਦੀ ਹਾਂ ਨਾ।
ਹਾਂਜੀ ਭਾਜੀ।
ਠੀਕ ਆ ਜੀ। ਤਾਂ ਕੱਦ ਕਾਠ ਵਾਲੀ ਆ ਗਈ ਜੀ।
ਹਾਂਜੀ ਵੀਰ, ਫੁੱਲ ਵੱਡਾ ਕੱਦ।
ਬਿਲਕੁਲ ਬਿਲਕੁਲ।
ਹਾਂਜੀ।
ਤਾਂ ਅੱਗੇ ਆ ਗਈ ਜਰਸੀ ਜੀ।
ਇਹ ਵੀ ਵੀਰ ਜਰਸੀ ਖੀਰੀ ਜੇ, ਚੋ ਕੇ ਲੈਂਦੀ ਹੁਣੇ ਆਈ ਜੇ।
ਆ ਹੁਣ ਇਹ ਲੈ ਕੇ ਆਏ ਤੁਸੀਂ
ਹਾਂਜੀ
ਹਾਂਜੀ, ਤੁਹਾਡੇ
ਹਨਾ?
ਹਾਂਜੀ ਹਾਂਜੀ।
ਸਾਹਮਣੇ ਆਈ ਜੇ, ਖੀਰੀ ਜੇ, ਪਿਓਰ ਖੀਰੀ, ਦੰਦ ਚੈੱਕ ਕਰਾ ਦਿਓ।
ਸੂਆ ਪਹਿਲਾ ਵੀਰੇ ਹਨਾ?
ਪਹਿਲਾ ਸੂਆ ਜੇ।
ਠੀਕ ਆ ਜੀ।
ਹਾਂਜੀ, 9-10 ਕਿਲੋ ਦੁੱਧ ਚੋਇਆ ਦੋ ਟਾਈਮ।
ਠੀਕ ਆ ਜੀ।
ਬਾਕੀ ਕੋ ਚੋ ਕੇ ਖੜੇ ਦੋ ਟਾਈਮ।
ਤਾਂ ਵੀਰੇ ਬਾਂਦੀ ਬੂੰਦੀ ਬਹੁਤ ਚੰਗੀ ਹੈ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਡੀਓ ਹੈਗੀ ਬਣੀ ਭਾਜੀ।
ਹਾਂਜੀ ਹਾਂਜੀ ਭਾਜੀ।
ਕਿਆ ਬਾਤ ਹੈ, ਵੇਖੋ ਵੀਰੇ।
ਬਾਕੀ 18 20 ਮਹੀਨਿਆਂ ਦੀ ਵੱਛੀ ਖੀਰੀ ਵਾਲੇ ਵੇਖੋ ਜੀ।
ਬਾਕੀ ਆਹ ਵੇਖੋ ਜੀ, ਦੰਦ ਵੇਖੋ।
ਖੀਰੀ ਆ। ਠੀਕ ਆ ਵੀਰੇ, ਠੀਕ ਆ।
ਹਾਂਜੀ।
ਫੇਸ ਵਿਖਾਇਓ ਜੀ ਇਹਦਾ।
ਖੀਰੀ ਆ ਜੇ, ਆਹ ਵੇਖੋ ਜੀ।
ਆ ਬੁੱਗਾ ਚੈੱਕ ਕਰਾਓ ਇਹਦਾ।
ਕਿਆ ਬਾਤ ਆ, ਐ ਨਿੱਘਾ ਨਿੱਘਾ ਕੰਨ ਆ ਗਿਆ, ਮੋਟੀ ਅੱਖ।
ਹਾਂਜੀ।
ਠੀਕ ਆ। ਬੱਚਾ ਕੀ ਇਹਦਾ ਜੀ?
ਮਗਰ ਇਹਦਾ ਵੱਛਾ ਹੀ ਜੇ।
ਕਿਹੜਾ ਜੀ ਆ ਗਿਆ?
ਆ ਜੀ।
ਆਹ ਜੀ ਬੱਚਾ, ਆਹ ਜੀ।
ਅੱਛਾ, ਆਹ ਬੱਚਾ ਆ ਗਿਆ।
ਤਾਜੀ ਸੂਈ ਵਾਲੇ ਚੋਖਾ ਕਰਨਾ ਦੇ।
ਠੀਕ ਹੈ ਜੀ। ਬਾਂਦੀ ਬੂੰਦੀ ਚੰਗੀ ਹੋਣੀ ਵੀਰੇ ਥੱਲੇ।
ਵਧੀਆ ਜੀ, ਵਧੀਆ ਵਧੀਆ ਬਾਨੀ
ਹਾਂਜੀ ਹਾਂਜੀ ਭਾਜੀ, ਬਾਕੀ
ਠੀਕ ਹੈ ਜੀ।
ਭਾਜੀ।
ਵੀਡੀਓ ਹੈਗੀ ਜੇ।
ਆ ਹੁਣ ਤੁਸੀਂ ਹੁਣ ਤਾਂ ਲੈ ਕੇ ਆਏ ਹਨਾ, ਅੱਖਾਂ ਦੇ ਚੋਗੇ ਲੈ ਕੇ
ਲੇਟ ਹੋਈ ਹੈ।
ਆ ਹੁਣੇ ਆਈ ਤੁਹਾਡੇ ਸਾਹਮਣੇ ਵੀ।
ਆਏ। ਬਿਲਕੁਲ।
ਹਾਂਜੀ।
ਠੀਕ ਆ ਜੀ।
ਆ ਵੇਖੋ ਭਾਜੀ, ਬਾਕੀ ਚੰਗੀ ਬਣਦੀ ਹੈ।
ਇਹ ਬਣੀ ਦੀ ਵੀਡੀਓ ਹੈਗੀ,
ਹਾਂਜੀ ਹਾਂਜੀ, ਹੈਗੀ ਜੀ।
ਹਾਂਜੀ ਹਾਂਜੀ, ਬਣਾਈ ਜੀ।
ਵਿਖਾ ਦਿਓ ਜੀ।
ਇਹ ਚੋ ਚਾ ਕੇ ਮਾਲ ਲੈਣਾ ਪੈਂਦਾ ਮੁੱਲ।
ਠੀਕ ਹੈ ਜੀ।
ਚੋ ਕੇ ਲਈਦਾ ਦੋ ਟਾਈਮ ਮਾਮਾ।
ਬਾਕੀ ਵੀਰ ਭਰਾ ਕੋ ਆਵੇ, ਚੋ ਕੇ ਖੜੇ ਭਾਈ।
ਬਾਕੀ ਚੋ ਕੇ ਖੜੇ ਸੂਈ ਵਹਿੜ ਜੇ।
ਬਿਲਕੁਲ ਬਿਲਕੁਲ। ਕੋਈ ਆਵੇ ਵੀਰ ਚੋਗੇ ਲਵੇ ਹਨਾ।
ਬਸ ਬਾਤ ਪੈਸੇ ਖਰਚਣੇ ਆ ਕਿਸੇ ਨੇ ਭਾਜੀ,
ਹਾਂਜੀ
ਬਿਲਕੁਲ ਬਿਲਕੁਲ। ਵੇਖੋ ਵੀਰੇ, ਚੈੱਕ ਕਰ ਲਿਓ, ਬਣੀ ਬੁਣੀ ਵੀਰ ਕਹਿੰਦਾ ਸੋਹਣੀ ਬਣਦੀ ਥੱਲਿਓਂ।
ਮੁੜ ਕੇ ਵੀ ਆਵੇ।
ਹਾਂਜੀ, ਚੋ ਕੇ ਆਈ ਤੁਹਾਡੇ ਸਾਹਮਣੇ ਹੁਣੇ ਆਈ ਜੇ।
ਬਾਕੀ ਤੁਸੀਂ ਫੋਨ ਵੀਰ ਨੂੰ ਕਰ ਲਿਓ, ਆਪ ਦੇ
ਹਾਂਜੀ।
ਹਾਂਜੀ, ਪਸਮ ਚੰਗੀ ਆ ਬਾਕੀ।
ਵੇਖ ਲਿਓ ਹਨਾ, ਬਣੀ ਬੁਣੀ ਵੇਖ ਲਿਓ, WhatsApp ਤੇ ਵੀਡੀਓ ਭਾਵੇਂ ਮੰਗਾ ਲਓ ਹਨਾ ਵੀਰੇ।
ਹਾਂਜੀ ਭਾਜੀ ਪਾ।
ਚਵਾਈ ਕਰੋ ਆਪਣੀ, ਪਾਸ ਕਰੋ, ਉਹ ਤਾਂ ਹਰ ਵੀਡੀਓ 'ਚ ਕਹੀਦਾ ਵੀਰੇ।
ਹਾਂਜੀ ਹਾਂਜੀ।
ਤਾਂ ਇਹਦਾ ਮੁੱਲ ਵੀਰ?
ਮੁੱਲ ਵੀਰ ਜੀ ਦੇ ਦਈਏ 55,000 ਦੀ।
55 ਦੀ।
ਹਾਂਜੀ।
ਮਾਨਤਾਨ ਵੀਰੇ?
ਤੁਸੀਂ ਕਰਾ ਲਓ।
ਪੂਰੇ 50 ਦੀ ਹਾਂ ਨਾ।
ਚਲੋ ਜਾਣ ਦਿਓ ਜੀ, ਜਾਣ ਦਿਓ ਵੈਰ।
ਨਹੀਂ, ਕੋਈ ਨਹੀਂ, ਮਤਲਬ ਹੋਰ ਛੱਡੋ 2000।
50 ਦੀ।
48,000 ਦੀ ਜਾਣ ਦਿਓ।
ਠੀਕ ਆ ਜੀ। ਵੇਖੋ ਜੀ ਵੀਰ ਜੀ, ਇਹਦੇ ਹੋਰ ਛੱਡੋ ਤਾਂ 48,000 ਦੀ ਵੀਰ ਕਹਿੰਦਾ ਹੋ ਜੂ।
ਇੱਕ ਟੁੱਟਾ ਹੀ ਓਏ, ਮਤਲਬ ਅੱਠ ਅੱਠ ਕਰ ਦੇਣ।
48,000 ਦੀ ਜੀ।
ਹਾਂਜੀ ਭਾਜੀ, 48,000 ਦੀ ਜਾਣ ਦਿਓ।
ਹਾਂਜੀ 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 ਹਾਂਜੀ।
ਹਾਂਜੀ, ਅਗਲੇ ਬੰਨੇ ਆ ਵੈੜ ਆ ਗਈ ਇਹ।
ਇਹ ਵੀ ਵੱਡੀ ਵੈੜ ਗੱਭਣ ਜੇ।
ਕਿਆ ਬਾਤ ਹੈ, ਲੇਵਾ ਲੂਆ ਸੋਹਣਾ ਲੱਗਿਆ ਨੂੰ ਹਨਾ ਜੀ।
ਹਾਂਜੀ ਹਾਂਜੀ।
ਵੇਖੋ ਵੀਰਿਓ, ਐ ਥੱਬੇ ਥੁੱਬੇ ਲਾਏ ਨੇ।
ਗੇਟ ਵਾਲੀ ਬੰਦ।
ਤੇ ਕਿੰਨਾ ਟਾਈਮ ਬਾਕੀ ਹੈ ਜੀ ਸੂਣ ਚ ਇਹਦਾ?
ਤੂੰ ਆਪਣਾ ਹਫਤਾ ਭਾਜੀ ਲੈ ਦੂ ਅਜੇ।
ਇੱਕ ਹਫ਼ਤਾ ਲੈ ਜੂ ਜੀ।
ਹਾਂਜੀ ਹਾਂਜੀ, ਹਫਤਾ ਖੜੇ।
ਕਿਆ ਬਾਤ ਹੈ, ਸੋਹਣੀ ਵੈੜ ਆ ਗਈ ਹੈ ਨਾ ਜੀ। ਤਾਂ ਥਣ ਪਿਆਰਾ ਲੱਗਿਆ, ਲੇਵਾ ਸੋਹਣਾ ਲੱਗਿਆ ਵੀਰੇ, ਚੈੱਕ ਕਰੋ।
ਹਾਂਜੀ,
ਬਾਕੀ ਵੱਡੀ ਵੈੜ ਜੇ, ਥੱਲੇ ਦੀ ਵੀ ਪੰਡਾ ਹੀ ਪਾਈ ਫਿਰਦੀ ਵਿਚਾਰੀ।
ਠੀਕ, ਬਿਲਕੁਲ, ਲੇਵਾ ਬਹੁਤ ਸ਼ਾਨਦਾਰ ਲੱਗਿਆ ਨੂੰ ਹਨਾ।
ਹਾਂਜੀ ਹਾਂਜੀ।
ਬਾਨੀ ਹੈ ਜੀ।
ਹਜੇ ਤੇ ਤਿਆਰ ਹੋਊ ਫਿਰ ਚੰਗੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਜੀ, ਤਿਆਰ ਤੇ ਹੋਣੀ ਯਾਰ ਅਜੇ।
ਚੰਗਾ ਦੁੱਧ ਭਰ ਜੂ ਜੀ,
ਮਤਲਬ ਢਿੱਲਾ ਢੁੱਲਾ ਬਣੀਆਂ ਜੀ ਦੁੱਧ ਇਹਨੂੰ 18 20 ਕਿਲੋ ਕੀ ਜਾਂਦਾ 18 13।
ਚੰਗਾ ਦੁੱਧ ਭਰ ਜੂ ਹਨਾ ਜੀ।
ਹਾਂਜੀ, 18-20 ਕਿਲੋ ਕੱਢੇਗੀ।
ਠੀਕ ਹੈ ਜੀ।
ਹਾਂਜੀ।
ਤਾਂ ਵੀਰੇ ਇਹਦਾ ਮੁੱਲ?
ਮੁੱਲ ਇਹ ਵੀ ਦੇ ਦੀ 55,000 ਦੀ।
55 ਦੀ।
ਹਾਂਜੀ।
ਮਾਨਤਾਨ
ਤੁਸੀਂ ਕਰਾ ਲਓ।
ਨਹੀਂ, ਰੇਟ ਜਾਇਜ਼ ਆ, ਬਣੂ ਬਹੁਤ ਫਿਰ ਹਨਾ, ਦੁੱਧ ਵੀ ਚੰਗਾ ਭਰੂ।
ਹਾਂਜੀ ਭਾਜੀ, ਹਾਂਜੀ, 18 ਕਿਲੋ ਦੁੱਧ ਦੀ ਪਿਛਲੇ ਸੂਏ ਨੇ ਕੱਢਿਆ ਰਿਕਾਰਡ।
ਲੰਮੀ ਬੇਲ ਦੀ ਆ ਗਈ ਵੀਰੇ ਹਨਾ।
ਹਾਂਜੀ ਹਾਂਜੀ ਹਾਂਜੀ
ਦੋ ਛੱਡ ਦੇ ਯਾਰ 53 ਦੀ,
ਪੂਰੇ ਜਾਣ ਤੋਂ ਵੀ 50,000 ਦੀ।
50 ਦੀ।
ਹਾਂਜੀ
ਹਾਂਜੀ ਹਾਂਜੀ 50,000।
ਬਾਕੀ ਕੋਈ ਫੋਨ ਲਾਵੇ, ਮੋੜ ਦੇ ਨਹੀਂ ਹਨਾ।
ਹਾਂਜੀ, ਬਾਕੀ ਕਰ ਲਾਂਗੇ, ਨਹੀਂ ਮੋੜਦੇ।
ਠੀਕ ਆ ਵੀਰੇ। ਵੇਖੋ ਵੀਰੇ, ਸੋਹਣੀਆਂ ਵੈੜਾਂ ਨੇ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ।
ਇਹ ਵੀ ਵੈੜ ਵੀਰ ਸੂਈ ਜੇ ਚੌਥਾ ਪੰਜਵਾਂ ਦਿਨ ਜੇ ਅੱਜ।
ਠੀਕ ਆ ਜੀ।
6-7 ਕਿਲੋ ਦੁੱਧ ਲਾ ਲੇ ਕੋਈ, ਬੋਲਾ ਲਾ ਲੇ ਇਸ ਟਾਈਮ।
6-7 ਕਿਲੋ।
ਹਾਂਜੀ, ਆ ਜੀ ਬੱਚਾ ਨਾੜੂ ਨਾਲ ਜੀ ਹਲੇ।
ਆ ਬੱਚਾ ਆ ਗਿਆ ਜੀ ਨਾਲੋਂ ਨਾਲ। ਠੀਕ ਆ ਜੀ, ਤੋਰ ਦਿਓ ਜੀ।
ਹਾਂਜੀ,
ਵੇਖੋ ਵੀਰੇ, ਇਹ ਵੀ ਸੋਹਣੀ ਵੈੜ ਆ। 6-7 ਕਿਲੋ ਵੀਰ ਕਹਿੰਦਾ ਦੁੱਧ ਲਾ ਲਓ, ਬੋੜਾ ਲਾ ਲਓ, ਤਾਂ ਚੰਗੀ ਆ ਵੀਰੇ।
ਗੁਲਾਬੀ ਥਣ।
ਬਾਕੀ ਠੰਡੀ ਚੀਜ਼ ਵੇਖਣ ਥੋੜੇ ਕੋਈ ਲੈਣਾ ਦੇਣਾ ਬੰਦਾ
ਠੀਕ ਆ ਜੀ। ਚਵਾ ਚੂ ਚੰਗਾ ਲੱਗਿਆ ਜੀ,
ਹਾਂਜੀ ਭਾਜੀ, ਚਵਾ ਚੂ ਇੱਕ ਨੰਬਰ ਠੰਡੀ ਸੀਲ।
ਹੈ ਸੀਸ ਲੱਗ ਗਈ।
ਹਾਂਜੀ, ਪਰ ਨਿਆਣਾ ਝੋਲੇ ਕੋਈ ਕੋਈ ਨਿਆਣਾ ਕੋਈ ਵੰਗਾ ਕੋਈ।
ਠੀਕ ਆ ਜੀ। ਵੀਰੇ ਮੁੱਲ ਇਹਦਾ?
ਹਾਂਜੀ, ਮੁੱਲ ਦੇ ਦਈਏ 35,000 ਦੀ।
ਮੁੱਲ ਜੀ? ਠੀਕ ਆ ਵੀਰੇ, ਦੋ ਛੱਡ ਦੇ।
ਕਰ ਦੋ ਮਾਨ ਤਾਨ ਤੁਸੀਂ।
ਜਾਣ ਤੋਂ ਆਪਣੇ ਭਾਈ 30,000 ਦੀ ਪੂਰੇ ਦੀ।
30,000 ਦੀ।
ਜਾਂ ਦੋ ਵੀ 30 ਦੀ।
ਠੀਕ ਆ ਵੀਰੇ, ਬਾਕੀ ਕੋਈ ਫੋਨ ਲਾਵੇ ਹਨਾ।
ਬਸ ਬਸ 30,000 ਦੀ।
ਹਾਂਜੀ ਵੀਰ ਜੀ, ਬਾਕੀ ਕਰ ਲਾਂਗੇ।
ਵੇਖੋ ਵੀਰੇ, ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਤਾਂ 30,000 ਦੀ ਵੀਰ ਕਹਿੰਦਾ ਹੋ ਜੂ।
ਹਾਂਜੀ
ਹਾਂਜੀ
ਹਾਂਜੀ ਭਾਜੀ, ਇਹ ਵੀ ਵੈੜ ਸੂਈ ਜੇ ਕੱਲ ਦੀ, ਚੁੰਗੀ ਵੈੜ ਜੀ, ਕੱਲ ਹੀ ਸੂਈ ਜੀ ਹਲੇ।
ਠੀਕ ਆ ਜੀ। ਹਾਂਜੀ, ਚੁੰਗੀ ਵੈੜ ਹੈਗੀ ਹਨਾ। ਠੀਕ ਹੈ ਜੀ। ਕੱਲ੍ਹ ਸੂਈ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਥਣ ਥੁਣ ਚੰਗਾ ਲੱਗਿਆ ਹਨਾ।
ਕੱਲ ਸ਼ਾਮੀ ਜੀ ਸੂਈ ਹੈ 5 ਵਜੇ।
ਬੱਚਾ ਕੀ ਇਹਦਾ ਜੀ?
ਹਾਂਜੀ, ਬੱਚਾ ਅੱਜ ਬੈਠਾ ਜੀ।
ਬੱਚਾ ਜੇ ਬੱਚਾ।
ਵੱਛਾ ਗਿਆ।
ਹਾਂਜੀ, ਜਰਸੀ।
ਠੀਕ ਹੈ ਜੀ, ਠੀਕ ਹੈ ਜੀ। ਵੇਖੋ ਵੀਰਿਓ, ਕੱਲ ਦੀ ਸੂਈ ਹੈ ਜੇ, ਚਲੋ ਲੱਪੇ ਲੁੱਪੇ ਜਾਇਆ ਪੁੱਛ ਥੋੜਾ ਹਨਾ।
ਹਾਂਜੀ ਹਾਂਜੀ
ਤਾਂ ਵੇਖੋ ਵੀਰੋ, ਝੁੰਗੀ ਵੈੜ ਆ, ਥਣ ਥੁਣ ਐ ਗੁਲਾਬੀ ਲੱਗਿਆ। ਅੱਛਾ, ਆਹ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ ਆਜ ਬੱਚਾ ਜੀ।
ਬਿਲਕੁਲ ਠੀਕ ਹੈ ਵੀਰ ਜੀ, ਲੈ ਜਾਓ। ਵੀਰੇ ਮੁੱਲ ਇਹਦਾ?
ਮੁੱਲ ਭਾਜੀ ਦੇ ਦੇ 27,000 ਦੀ।
ਠੀਕ ਆ, ਮਾਨਤਾਨ ਕਰ ਦਿਓ।
ਤੁਸੀਂ ਕਰ ਦਿਓ
ਦੋ ਛੱਡ ਦਿਓ ਜੀ।
ਪੂਰੇ 23,000 ਦੀ ਆਉਂਦੀ ਜੀ।
23 ਦੀ।
ਹਾਂਜੀ
ਆ ਵੇਖੋ ਵੀਰੇ, ਥਣ ਥੁਣ ਲੱਗ ਤੇ ਇੱਕ ਵਾਰੀ ਵੇਖੋ, ਸੋਹਣੀ ਵੈੜ ਆ, ਥਣ ਚੰਗਾ ਲੱਗਿਆ।
ਹੋਰ ਹਜ਼ਾਰ ਛੱਡੋ, 22,000 ਦੀ ਦੇ ਜਾਨ,
ਹਾਂਜੀ,
22,000 ਦੀ ਜੀ।
22 ਦੀ ਜਾਨ।
22,000 ਦੀ ਜਾਂਦੇ ਨੇ।
ਠੀਕ ਆ, ਠੀਕ ਆ ਜੀ।
ਹਾਂਜੀ,
ਵੇਖੋ ਵੀਰੇ, 22,000 ਦੀ ਹੋ ਜੂ ਵੀਰ ਕਹਿੰਦਾ। ਹਾਂਜੀ ਵੀ।
ਇਹ ਵੀ ਵੀਰ ਵੈੜ ਸੂਈ ਜੇ, 9-10 ਕਿਲੋ ਦੁੱਧ ਜੇ, ਸਵਾ ਮਹੀਨਾ ਹੋ ਗਿਆ ਟੀਕੇ ਲੱਗੇ ਨੂੰ ਅੱਗੋਂ।
ਹਾਂਜੀ, ਗਾਂ ਟੀਕਾ ਲੱਗਿਆ ਜੀ।
ਹਾਂਜੀ,
ਲੈ ਆਓ ਜੀ। ਦੁੱਧ ਕਿੰਨਾ ਜੀ ਹੁਣ?
ਦੁੱਧ ਭਾਜੀ 9-10 ਕਿਲੋ ਇਸ ਟਾਈਮ।
9 ਕਿਲੋ। ਤੁਸੀਂ ਰੇਟ ਤੋਕੜ ਦਾ ਕਰਿਓ ਹਨਾ।
ਟੁੱਕ ਦਾ ਭਾਜੀ
ਟੋਕਰ ਦਾ ਟੋਕਰ ਦਾ ਭਾਜੀ।
ਤਾਂ ਵੇਖੋ ਵੀਰੇ, ਤੁਸੀਂ ਤੋਕੜ ਮੰਨ ਕੇ ਚੱਲਿਓ, 9-10 ਕਿਲੋ ਵੀਰ ਦੁੱਧ ਦੱਸਦਾ,
ਕਰਨਾ ਅੱਗੋਂ ਕਿਸੇ ਦੀ ਕਿਸਮਤ।
ਹਾਂਜੀ
ਚੈੱਕ ਕਰ ਲਓ ਇੱਕ ਵਾਰੀ।
ਬਾਕੀ ਚਵਾ ਚਵੂ ਚੰਗਾ ਭਾਜੀ।
ਜਵਾਬ ਬਹੁਤ ਵਧੀਆ ਲੱਗਿਆ ਜੀ, ਹੈ ਵੱਡੇ ਪੱਲੇ 'ਚ ਹਨਾ ਜੀ।
ਹਾਂਜੀ ਭਾਜੀ,
ਤਾਂ ਲੰਮੀ ਲੰਮੀ ਬੇਲ ਦੀ ਆ, ਪਲੀ ਜੁੜੀ ਬਹੁਤ ਆ।
ਤਾਂ ਵੇਖੋ ਵੀਰੇ, ਇੱਕ ਵਾਰੀ ਲਾ ਕੇ ਤੋਂ ਥਣ ਚੈੱਕ ਕਰ ਲਓ, ਸੋਹਣਾ ਥਣ ਲੱਗਿਆ।
ਰੋਕ ਢੰਗ ਭਾਜੀ ਗੱਭਣ ਦਾ ਵਾ।
ਅੱਛਾ ਜੀ,
ਹਾਂਜੀ।
ਅੱਗੋਂ ਕਿਸੇ ਦੀ ਕਿਸਮਤ ਜੀ।
ਬਿਲਕੁਲ। ਮੁੱਲ ਜੀ?
ਮੁੱਲ ਭਾਜੀ ਦੇ ਦੇ 28,000 ਦੀ।
28 ਦੀ, ਦੋ ਛੱਡ ਦਿਓ, 26 ਦੀ।
ਜਾਂ ਤੋਂ 1000 ਹੋਰ ਛੱਡੋ, 25 ਦੀ ਜਾਨ।
ਚਲੋ ਜਾਣ ਦਿਓ ਜੀ, 25,000 ਦੀ ਜਾਣ ਦਿਓ ਵੀ।
25 ਦੀ। ਕਿਆ ਬਾਤ ਹੈ।
ਹਾਂਜੀ, ਇੱਕ ਆਹ ਵੱਛੀ ਜੀ, ਇਹ ਵੱਛੀ 3 ਮਹੀਨਿਆਂ ਦੀ ਜੇ।
ਠੀਕ ਹੈ ਜੀ। 3 ਮਹੀਨੇ ਦੀ।
ਹਾਂਜੀ।
ਠੀਕ ਹੈ ਜੀ। ਤਾਂ ਹੈ ਚੰਗੇ ਸੀਮਨ ਚ ਹੈ ਨਾ ਵੀਰੇ?
ਹਾਂਜੀ ਭਾਜੀ, ਚੰਗੇ ਸੀਮਨ ਚ ਜੀ।
ਠੀਕ ਹੈ ਜੀ। ਤਾਂ ਇਹਦਾ ਮੁੱਲ ਵੀਰੇ?
ਇਹ ਦੇ ਦਈਏ ਭਾਜੀ 10,000 ਦੀ।
ਦੋ ਛੱਡੋ, 8 ਦੀ।
ਚਲੋ ਜਾਣ ਦਿਓ ਯਾਰ।
ਹਨਾ ਜੀ?
ਹਾਂਜੀ, ਜਾਣ
ਤੇ ਜੇ ਕੋਈ ਵੀਰ ਜੋੜਾ ਜੋੜਾ ਪੰਗਾਈਆਂ ਦਾ ਪਾ ਲੂ, ਨਾਲ ਲੈ ਜੂ, ਤਾਂ ਮਾਨਤਾਨ ਕਰਿਓ, ਹਨਾ ਜੀ?
ਕਰ ਦਾਂਗੇ ਵੀਰ ਜੀ, ਖੁੱਲ੍ਹਾ ਹੀ ਕਰ ਦਾਂਗੇ। ਨਾਲ ਫੀਡ ਦੀ ਬੋਰੀ ਵੀ ਹੈਗੀ ਜੇ ਬੱਚਿਆਂ ਵਾਲੀ ਦੀ, ਉਹ ਨਾਲ ਹੀ ਦਾਂਗੇ ਜੀ।
ਕਿਆ ਬਾਤ ਆ। ਅੱਛਾ, ਉਹ ਵੀ ਨਾਲ ਮਿਲ ਜੂ। ਕਿਆ ਬਾਤ ਆ।
ਹਾਂਜੀ
ਵੇਖੋ ਵੀਰੇ, ਚੰਗੇ ਸੀਮਨ 'ਚ ਵੱਛੀ ਹੈਗੀ ਆ, 8000 ਦੀ ਵੀਰ ਕਹਿੰਦਾ ਦੇ ਦਾਂਗੇ।
ਹਾਂਜੀ
ਤਾਂ ਰੇਟ ਵੀਰ ਦਾ ਜਾਇਜ਼ ਆ ਜੀ। ਤਾਂ ਵੇਖੋ ਵੀਰੇ, ਉਹ ਸੋਹਣੀਆਂ ਵਹਿੜਾਂ ਨੇ, ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ ਜੀ, ਨੋਰਮਲ ਰੇਟ ਹੁੰਦਾ ਵੀਰੇ ਉਹ, ਕੋਈ 22 23 25 28, ਹਨਾ ਜੀ? ਤਾਂ ਵੱਡੀਆਂ ਵੱਛੀਆਂ ਵੀਰੇ, ਕੋਈ 65 ਨਹੀਂ ਆ, ਜਾਇਜ਼ ਰੇਟ ਵੀਰ ਨੇ ਕੀਤਾ।
ਹਾਂਜੀ ਭਾਜੀ।
50 50 ਦੀਆਂ ਚੰਗੀਆਂ ਸੋਹਣੀਆਂ ਵਹਿੜਾਂ ਨੇ, ਤਾਂ ਵੱਡੀਆਂ ਝੋਟੀਆਂ ਨੇ ਵੀਰਿਓ। ਤਾਂ ਇਹੀ ਬੇਨਤੀ ਹੈ ਵੀਰਾਂ ਨੂੰ ਕਿ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਮਾਣ ਤਾਨ ਵੀਰੇ ਤੁਹਾਡਾ ਹੋ ਜੂ। ਆ ਗੱਬਣ ਝੋਟੀ ਆ, ਇਹ ਵੀ ਚੰਗੇ ਰਿਕਾਰਡ ਵਾਲੀ ਹੈ ਵੀਰ ਜੀ, ਦੱਸਦੇ ਆ, ਭਲੀ ਜੁੜੀ ਆ ਵੀਰਿਓ। ਤਾਂ ਇਹੀ ਬੇਨਤੀ ਹੈ, ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ ਜੀ। ਤਾਂ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਆਪ ਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾਖ ਕੇ ਪਸ਼ੂ ਖਰੀਦਣਾ, ਉਹ ਤੁਹਾਡੀ ਆਪ ਦੀ ਜ਼ਿੰਮੇਵਾਰੀ ਬਣਦੀ ਆ ਵੀਰਿਓ, ਹਨਾ ਵੀਰੇ?
ਹਾਂਜੀ ਭਾਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੇ।
ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ।
ਹਾਂਜੀ ਹਾਂਜੀ, ਠੀਕ ਹੈ ਜੀ।
ਨੰਬਰ 8427861379, ਦੂਜਾ ਨੰਬਰ 9056461379 ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।